ਅਕਾਲ ਜੀ ਸਾਰਿਆਂ ਨੂੰ, ਮੈਂ ਅਪਾਰ ਸਿੰਘ ਨੀਲੋਂ। ਆਹ ਚਾਰ ਕੁ ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਹੋਈ ਆ ਬੀਬੀ ਹਰਸਿਮਰਤ ਕੌਰ ਜੀ ਦੀ, ਤੇ ਉਹ ਏਦਾਂ ਵੀ ਜਿਵੇਂ ਕਹਿ ਲਓ ਵੀ ਪੰਜਾਬ ਦੇ ਵਿੱਚ ਆਪਣੇ ਇੱਕ ਉਹ ਹੁੰਦਾ ਵੀ ਜਦੋਂ ਲੜਦੇ ਲੜਦੇ ਬੰਦਿਆਂ ਦਾ ਕਿਤੇ ਜ਼ੋਰ ਘਟ ਜੇ ਨਾ, ਤਾਂ ਬੁੱਢੀਆਂ ਨੂੰ ਅੱਗੇ ਕਰ ਦਿੰਦੇ ਆ। ਸੋ ਉਹ ਗੱਲ ਹੁਣ ਬਾਦਲ ਨੇ ਕੀਤੀ ਆ, ਬੀਬੀ ਜੀ ਨੂੰ ਦੱਸਣਾ ਚਾਹੁੰਦੇ ਆ ਵੀ ਕਿਉਂ ਤੁਹਾਡੀ ਇਦਾਂ ਦੀ ਹਾਲਤ ਹੋਈ ਆ। ਸੁਣਿਓ ਜਰਾ। ਕਰ ਅਮਲੀ ਪੁੱਤ ਬਗਾਨਿਆਂ ਨੂੰ, ਤੁਸੀਂ ਭਰ ਲਿਆ ਖੂਬ ਖਜ਼ਾਨਿਆਂ ਨੂੰ। ਕਰ ਅਮਲੀ ਪੁੱਤ ਬਗਾਨਿਆਂ ਨੂੰ, ਤੁਸੀਂ ਭਰ ਲਿਆ ਖੂਬ ਖਜ਼ਾਨਿਆਂ ਨੂੰ। ਹੁਣ ਕੀਮਤ ਦੇਣੀ ਪੈਣੀ ਆ, ਇੱਕ ਹੋਰ ਆਜ਼ਾਦੀ ਲੈਣੀ ਆ। ਅੱਜ ਸਭ ਦੀ ਇੱਕੋ ਕਹਿਣੀ ਆ, ਇੱਕ ਹੋਰ ਆਜ਼ਾਦੀ ਲੈਣੀ ਆ। ਤੁਸੀਂ ਧਰਮਾਂ ਦੇ ਨਾਂ ਲੁੱਟਿਆ ਏ, ਸਾਨੂੰ ਪਾ ਪਾ ਖਿੱਲਾਂ ਕੁੱਟਿਆ ਏ। ਤੁਸੀਂ ਧਰਮਾਂ ਦੇ ਨਾਂ ਲੁੱਟਿਆ ਏ, ਸਾਨੂੰ ਪਾ ਪਾ ਖਿੱਲਾਂ ਕੁੱਟਿਆ ਏ। ਹੁਣ ਕਰਨੀ ਆ ਨਹੀਂ ਸਹਿਣੀ ਆ, ਇੱਕ ਹੋਰ ਆਜ਼ਾਦੀ ਲੈਣੀ ਆ, ਇੱਕ ਹੋਰ ਆਜ਼ਾਦੀ ਲੈਣੀ ਆ। ਸਭ ਕਹਿਣ ਨੂੰ ਦਰਦੀ ਜੱਟਾਂ ਦੇ, ਗਿਣ ਦਾਗ ਨਹੀਂ ਹੁੰਦੇ ਸੱਟਾਂ ਦੇ। ਸਭ ਕਹਿਣ ਨੂੰ ਦਰਦੀ ਜੱਟਾਂ ਦੇ, ਗਿਣ ਦਾਗ ਨਹੀਂ ਹੁੰਦੇ ਸੱਟਾਂ ਦੇ। ਹੁਣ ਡੋਬੀ ਗਈ ਕਿਸਾਨੀ ਬਾਦਲ ਤੇਰੇ ਹੱਡੀਂ ਬਹਿਣੀ ਆ। ਇੱਕ ਹੋਰ ਆਜ਼ਾਦੀ ਲੈਣੀ ਆ, ਅੱਜ ਸਭ ਦੀ ਇੱਕੋ ਕਹਿਣੀ ਆ, ਇੱਕ ਹੋਰ ਆਜ਼ਾਦੀ ਲੈਣੀ ਆ। ਅੱਡ ਵੈਰ ਜਿਨ੍ਹਾਂ ਨੇ ਪਾਲੇ ਨੇ, ਸਭ ਕੀਤੇ ਘਾਲੇ ਮਾਲੇ ਨੇ। ਅੱਡ ਵੈਰ ਜਿਨ੍ਹਾਂ ਨੇ ਪਾਲੇ ਨੇ, ਸਭ ਕੀਤੇ ਘਾਲੇ ਮਾਲੇ ਨੇ। ਮੱਖ ਲੜਦੀ ਸੀ ਚੋਰਾਂ ਦੇ, ਹੁਣ ਝਾੜੂ ਦੇ ਨਾਲ ਲਹਿਣੀ ਆ। ਇੱਕ ਹੋਰ ਆਜ਼ਾਦੀ ਲੈਣੀ ਆ, ਨੀਲੋਂ ਦੀ ਇਹੋ ਕਹਿਣੀ ਆ, ਇੱਕ ਹੋਰ ਆਜ਼ਾਦੀ ਲੈਣੀ ਆ। ਧੰਨਵਾਦ।